ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਫੈਸ਼ਨ ਕਾਰਨਰ ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਟਿਚਿੰਗ ਦੀ ਵੀਡੀਓ। ਆਪਾਂ ਇਹ ਪੂਰੇ ਕਮੀਜ਼ ਦੀ ਤੁਹਾਨੂੰ ਸਟਿਚਿੰਗ ਦੱਸਾਂਗੇ ਕਿਵੇਂ ਸਟਿਚਿੰਗ ਕਰਨੀ ਹੈ ਜੀ। ਲਾਈਨਿੰਗ ਵਾਲੀ ਸਾਡੀ ਸ਼ਰਟ ਹੈ, ਤੁਸੀਂ ਵੇਖ ਸਕਦੇ ਹੋ। ਆਪਾਂ ਨੇ ਲਾਈਨਿੰਗ ਕਿਵੇਂ ਜੋੜੀ ਹੈ, ਇਹ ਵੀ ਵੀਡੀਓ ਆਪਾਂ ਨੇ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਪ੍ਰੋਪਰ। ਪਹਿਲਾਂ ਆਪਾਂ ਨੇ ਲਾਈਨਿੰਗ ਕਿਵੇਂ ਜੋੜਨੀ ਹੈ, ਠੀਕ ਹੈ ਜੀ, ਪਹਿਲਾਂ ਉਹ ਵੀਡੀਓ ਦੇਖੋ, ਫਿਰ ਉਸ ਤੋਂ ਬਾਅਦ ਆਪਾਂ ਨੇ ਇਸ ਦੀ ਸਟਿਚਿੰਗ ਕਿਵੇਂ ਕਰਨੀ ਹੈ, ਤੁਸੀਂ ਉਸ ਤੋਂ ਬਾਅਦ ਇਹ ਵੀਡੀਓ ਦੇਖਣੀ ਹੈ, ਠੀਕ ਹੈ ਜੀ, ਤਾਂ ਤੁਹਾਡਾ ਕਮੀਜ਼ ਜਿਹੜਾ ਬਿਲਕੁਲ ਪਰਫੈਕਟ ਬਣੇਗਾ। ਠੀਕ ਹੈ, ਆਪਾਂ ਨੇ ਇਹ ਦੇਖੋ ਲਾਈਨਿੰਗ ਜੋੜ ਕੇ ਬਿਲਕੁਲ ਕਮੀਜ਼ ਨੂੰ ਤਿਆਰ ਕਰ ਲਿਆ। ਹੁਣ ਆਪਾਂ ਨੇ ਇਸ ਦੇ ਸਭ ਤੋਂ ਪਹਿਲਾਂ ਪਾਵਾਂਗੇ ਪਲੇਟ। ਠੀਕ ਹੈ, ਤੁਸੀਂ ਇਸ ਤਰ੍ਹਾਂ ਇਹਨੂੰ ਤਹਿ ਲਾ ਲਓ ਬਰਾਬਰ ਕਰਕੇ, ਚੰਗੀ ਤਰ੍ਹਾਂ ਤਹਿ ਲਾ ਕੇ ਇਸ ਤਰ੍ਹਾਂ ਇਹਦਾ ਸੈਂਟਰ ਕਰਕੇ ਸੈੱਟ ਕਰ ਲਓ ਕਮੀਜ਼ ਨੂੰ। ਦੇਖੋ ਜੀ, ਆਪਾਂ ਨੇ ਕਮੀਜ਼ ਦੀ ਤਹਿ ਲਾ ਲਈ ਹੈ ਤੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਦੂਸਰੀ ਸਾਈਡ ਲਾਉਣੇ ਆ। ਜਦੋਂ ਵੀ ਆਪਾਂ ਨੇ ਕਟਿੰਗ ਕਰਨੀ ਹੈ, ਮੈਂ ਲਾਈਨਿੰਗ ਵਾਲੇ ਕੱਪੜੇ ਤੇ ਨਿਸ਼ਾਨ ਲਾਉਂਦੀ ਹੁੰਦੀ ਹਾਂ ਤੇ ਲਾਈਨਿੰਗ ਵਾਲਾ ਕੱਪੜਾ ਜਿਹੜਾ ਨਿਸ਼ਾਨਾਂ ਵਾਲੀ ਸਾਈਡ ਹੁੰਦੀ ਉਹ ਮੈਂ ਬਾਹਰ ਰੱਖਦੀ ਹੁੰਦੀ ਹਾਂ, ਤੇ ਇਸ ਕਰਕੇ ਜਦੋਂ ਵੀ ਆਪਾਂ ਨੇ ਹੁਣ ਸਿਲਾਈ ਕਰਨੀ ਹੈ ਤੇ ਆਪਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਏਗੀ, ਦੁਬਾਰਾ ਨਿਸ਼ਾਨ ਨਹੀਂ ਲਾਉਣੇ ਪੈਣਗੇ, ਉੱਠਣਾ ਨਹੀਂ ਪਏਗਾ ਮਸ਼ੀਨ ਤੋਂ। ਠੀਕ ਹੈ, ਇਹ ਦੇਖੋ ਆਪਾਂ ਨੇ ਇਸ ਤਰ੍ਹਾਂ ਪਿੰਨ ਲੈ ਲੈਣੀ ਤੇ ਇਸੇ ਤਰ੍ਹਾਂ ਆਪਾਂ ਨੇ ਦੂਸਰੀ ਸਾਈਡ ਇਹਨੂੰ ਕੱਢ ਲੈਣਾ ਤੇ ਇੱਧਰ ਆਪਾਂ ਨੇ ਇਹ ਦੇਖੋ ਨਿਸ਼ਾਨ ਲਾ ਲੈਣਾ। ਆਪਣੀ ਪਲੇਟ ਦਾ ਨਿਸ਼ਾਨ ਦੂਸਰੀ ਸਾਈਡ ਬਿਲਕੁਲ ਪਰਫੈਕਟ ਲੱਗੇਗਾ ਜੀ। ਠੀਕ ਹੈ, ਇਹ ਦੇਖੋ ਦੂਸਰੀ ਦੂਸਰੀ ਸਾਈਡ ਤੇ ਵੀ ਆਪਾਂ ਨੇ ਇਸੇ ਤਰ੍ਹਾਂ ਕਰਨਾ। ਇਹ ਆਪਣੇ ਨਿਸ਼ਾਨ ਲੱਗ ਗਏ। ਹੁਣ ਆਪਾਂ ਪਾਵਾਂਗੇ ਜੀ ਪਲੇਟ। ਇਹ ਸਿੰਪਲ ਪਲੇਟ ਪੈਣਗੇ, ਪਲੋਈਆਂ ਨਹੀਂ ਪੈਣਗੀਆਂ ਇਸ ਕਮੀਜ਼ ਤੇ। ਆਓ ਹੁਣ ਆਪਾਂ ਪਾਉਂਦੇ ਹਾਂ ਪਲੇਟ। ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਦੇਖੋ ਇਹਨੂੰ ਖੋਲ੍ਹਣਾ, ਪ੍ਰੋਪਰ ਸਾਰੀ ਵੀਡੀਓ ਤੁਹਾਨੂੰ ਦੱਸਾਂਗੇ ਜੀ, ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਵੀਡੀਓ ਦੇ ਨਾਲ ਬਣੇ ਰਹਿਣਾ। ਠੀਕ ਹੈ, ਇਹ ਦੇਖੋ ਆਪਾਂ ਦੇ ਇੱਕ ਸਾਈਡ ਨਿਸ਼ਾਨ ਪਹਿਲਾਂ ਲੱਗਾ ਹੋਇਆ ਸੀ, ਦੂਸਰੀ ਸਾਈਡ ਆਪਾਂ ਨੇ ਹੁਣੇ ਹੁਣੇ ਪਿੰਨ ਲਗਾ ਕੇ ਤੇ ਨਿਸ਼ਾਨ ਲਾ ਲਏ ਨੇ। ਇਹ ਦੇਖੋ ਆਪਾਂ ਸੈਂਟਰ 'ਚ ਸਿਲਾਈ ਲਾਈ ਹੈ ਤਾਂ ਜੋ ਕਿ ਸਾਡਾ ਕੱਪੜਾ ਜਿਹੜਾ ਹੈ ਇੱਧਰ ਉੱਧਰ ਹਿੱਲੇ ਜੁੱਲੇ ਨਾ। ਔਰਗੈਂਜਾ ਦਾ ਕੱਪੜਾ ਹੈ, ਬਹੁਤ ਮੁਸ਼ਕਲ ਸੈੱਟ ਹੁੰਦਾ। ਤੇ ਹੁਣ ਆਪਾਂ ਨੇ ਕੀ ਕਰਨਾ, ਇਹੋ ਸੂਈ ਇਸ ਤਰ੍ਹਾਂ ਲਗਾ ਲੈਣੀ ਹੈ। ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋ, ਤੁਸੀਂ ਇਸ ਦੇ ਨਿਸ਼ਾਨ ਦੇ ਉੱਪਰ ਇੱਕ ਸਿਲਾਈ ਲਾ ਲਓ। ਠੀਕ ਹੈ ਜੀ, ਹੁਣ ਆਪਾਂ ਪਾਵਾਂਗੇ ਪਲੇਟ। ਤੁਸੀਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਚੈੱਕ ਕਰ ਲੈਣਾ ਕਿ ਕੋਈ ਸਟੋਨ ਤਾਂ ਨਹੀਂ ਆਪਣੀ ਸੂਈ ਦੇ ਹੇਠਾਂ ਆ ਰਿਹਾ, ਠੀਕ ਹੈ, ਤਾਂ ਜੋ ਕਿ ਸਾਡੀ ਸੂਈ ਨਾ ਟੁੱਟੇ। ਇਹ ਦੇਖੋ ਇੱਥੇ ਸਟੋਨ ਆ ਰਿਹਾ, ਇਹ ਬਿਲਕੁਲ ਪਲੇਟ ਦੇ ਵਿੱਚ ਆਏਗਾ, ਆਪਾਂ ਇਹਨੂੰ ਪੱਟ ਦਾਂਗੇ। ਇਹ ਦੇਖੋ ਜੀ, ਇਹ ਸਟੋਨ ਸਾਡੇ ਪਲੇਟ ਦੇ ਵਿੱਚ ਆ ਰਹੇ ਤੇ ਆਪਾਂ ਨੇ ਇਹ ਦੇਖੋ ਇਹਨਾਂ ਨੂੰ ਪੱਟ ਲੈਣਾ। ਜੇਕਰ ਆਪਾਂ ਇਸ ਤਰ੍ਹਾਂ ਹੀ ਮਸ਼ੀਨ ਚਲਾਵਾਂਗੇ ਤੇ ਸਾਡੀ ਸੂਈ ਟੁੱਟ ਸਕਦੀ ਹੈ, ਨੁਕਸਾਨ ਹੋ ਸਕਦਾ, ਕੱਪੜਾ ਵੀ ਫਟ ਜਾਂਦਾ ਹੁੰਦਾ। ਸੂਈ ਤਾਂ ਚਲੋ ਫਿਰ ਬਦਲੀ ਜਾਏਗੀ, ਬਟ ਕੱਪੜਾ ਫਟ ਗਿਆ ਤਾਂ ਫਿਰ ਆਪਾਂ ਕੋਲ ਹੱਲ ਨਹੀਂ ਹੋਣਾ। ਠੀਕ ਹੈ, ਹੁਣ ਆਪਾਂ ਨੇ ਇਹ ਦੇਖੋ ਮੈਂ ਇਸ ਤਰ੍ਹਾਂ ਸੂਈ ਲਾ ਲਈ। ਮੈਂ ਤੁਹਾਨੂੰ ਦੂਸਰਾ ਤਰੀਕਾ ਵੀ ਦੱਸਾਂਗੀ। ਇਹ ਦੇਖੋ ਆਪਾਂ ਨੇ ਇਸ ਤਰ੍ਹਾਂ ਫੜ ਲੈਣਾ, ਸੂਈ ਲਾਉਣ ਦੇ ਨਾਲ ਵੀ ਆਪਣਾ ਕੱਪੜਾ ਇੱਧਰ ਉੱਧਰ ਨਹੀਂ ਹਿਲਦਾ। ਠੀਕ ਹੈ ਜੀ, ਆਪਾਂ ਹੁਣ ਪਾਵਾਂਗੇ ਜੀ ਪਲੇਟ। ਬਿਲਕੁਲ ਜਦੋਂ ਕੋਨੇ ਤੋਂ ਸਟਾਰਟ ਕਰਨਾ ਤੇ ਨਾਲ ਨਾਲ ਲੈ ਕੇ ਆਉਣਾ ਸਿਲਾਈ ਨੂੰ। ਸੈਂਟਰ 'ਚ ਆ ਕੇ ਆਪਾਂ ਨੇ ਅੱਧਾ ਇੰਚ ਇਸ ਤਰ੍ਹਾਂ ਸੈਂਟਰ 'ਚੋਂ ਆਪਾਂ ਨੇ ਅੱਧਾ ਇੰਚ ਵਧਾ ਕੇ, ਠੀਕ ਹੈ, ਫਿਰ ਇਸ ਨੂੰ ਇਸੇ ਤਰ੍ਹਾਂ ਸ਼ੇਪ ਦੇ ਦੇਣੀ ਹੈ। ਦੁਬਾਰਾ ਤੋਂ ਲਾ ਕੇ ਦੱਸਦੇ ਹਾਂ ਜੀ, ਬਖੀਆ ਨਹੀਂ ਆ ਰਿਹਾ ਸਹੀ। ਦੇਖੋ ਆਪਾਂ ਹੁਣ ਇੱਥੋਂ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਮੈਂ ਤੁਹਾਨੂੰ ਮਾਰਕ ਲਾ ਕੇ ਦੱਸਦੀ ਹਾਂ, ਇਸ ਤਰ੍ਹਾਂ ਬਿਲਕੁਲ ਕੋਨੇ ਤੇ ਲੈ ਆਉਣਾ ਸਿਲਾਈ ਨੂੰ। ਠੀਕ ਹੈ ਜੀ, ਇਹ ਸਾਡਾ ਇੱਕ ਸਾਈਡ ਪਲੇਟ ਪੈ ਗਿਆ। ਤੁਸੀਂ ਨਾਲ ਨਾਲ ਐਕਸਟਰਾ ਧਾਗੇ ਜਿਹੜੇ ਉਹ ਕਟਿੰਗ ਕਰ ਲੈਣੇ ਆ। ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਦੂਸਰੀ ਸਾਈਡ ਆਪਾਂ ਨੇ, ਜੇਕਰ ਤੁਸੀਂ ਸੂਈ ਨਹੀਂ ਲਾਉਣੀ, ਜੇਕਰ ਤੁਹਾਡੇ ਕੋਲ ਸੈੱਟ ਨਹੀਂ ਆ ਰਿਹਾ ਸੂਈ ਲਾ ਕੇ, ਤੁਸੀਂ ਕੀ ਕਰਨਾ ਹੈ, ਦੇਖੋ ਆਪਾਂ ਨੇ ਸਿਲਾਈ ਲਾ ਲੈਣੀ ਹੈ ਪਹਿਲਾਂ। ਠੀਕ ਹੈ, ਇਸ ਤਰ੍ਹਾਂ ਆਪਾਂ ਸਿਲਾਈ ਲਾ ਲਾਂਗੇ। ਇੱਥੇ ਵੀ ਤੁਸੀਂ ਚੈੱਕ ਕਰ ਲੈਣਾ ਕੋਈ ਸਟੋਨ ਤਾਂ ਨਹੀਂ ਹੈ। ਦੇਖੋ ਬਿਲਕੁਲ ਸੂਈ ਦੇ ਹੇਠਾਂ ਹੀ ਆ ਰਿਹਾ ਤੇ ਆਪਾਂ ਨੇ ਇਸ ਨੂੰ ਵੀ ਪੁੱਟ ਦੇਣਾ। ਇਸ ਤਰ੍ਹਾਂ ਬਿਲਕੁਲ ਸੈੱਟ ਕਰਕੇ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਨਿਸ਼ਾਨ ਦੇ ਉੱਪਰ ਸਿਲਾਈ ਲਾ ਦੇਣੀ ਹੈ। ਇਸ ਤਰ੍ਹਾਂ ਆਪਾਂ ਨੇ ਹੁਣ ਇਹਨੂੰ ਫੜ ਲੈਣਾ। ਇਹ ਦੇਖੋ ਜਿੱਥੇ ਆਪਾਂ ਸਿਲਾਈ ਲਾਈਏ ਇਹਦੇ ਦੋਨੋਂ ਕੋਨੇ ਫੜ ਲੈਣੇ ਤੇ ਆਪਾਂ ਇਸ ਤਰ੍ਹਾਂ ਪਲੇਟ ਪਾਉਣਾ। ਪਲੇਟ ਅਸੀਂ ਫਿਰ ਉਸੇ ਤਰ੍ਹਾਂ ਹੀ ਪਾਵਾਂਗੇ ਜਿਸ ਤਰ੍ਹਾਂ ਆਪਾਂ ਪਹਿਲਾਂ ਪਾਇਆ। ਕੋਨੇ ਤੋਂ ਬਿਲਕੁਲ ਹਲਕੀ ਜਿਹੀ ਸਿਲਾਈ ਲਾਉਣੀ ਹੈ। ਜੇਕਰ ਆਪਾਂ ਕੋਨੇ ਤੋਂ ਡੂੰਘਾ ਚੱਕ ਦਾਂਗੇ ਸਿਲਾਈ ਨੂੰ ਤੇ ਆਪਣੇ ਇੱਕ ਭੁੰਗ ਜਿਹਾ ਬੁਲਬੁਲਾ ਟਾਈਪ ਜਿਹਾ ਬਣ ਜਾਏਗਾ। ਇਹ ਦੇਖੋ ਸਟੋਨ ਨੇ ਹੇਠਾਂ। ਕਢਾਈ ਵਾਲੇ ਕਮੀਜ਼ ਤੇ ਇਸੇ ਤਰ੍ਹਾਂ ਮੁਸ਼ਕਲ ਆਉਂਦੀ ਹੈ। ਇਹ ਦੇਖੋ ਇਹ ਸਟੋਨ ਜਿਹੜਾ ਟੁੱਟਣਾ ਸੀ ਉਹ ਟੁੱਟ ਗਿਆ ਮਸ਼ੀਨ ਦੇ ਪੈਰ ਨਾਲ। ਇਹ ਦੇਖੋ ਜੇਕਰ ਆਪਾਂ ਨੇ ਕੋਨੇ ਤੋਂ ਇਸ ਤਰ੍ਹਾਂ ਨਾ ਚੱਕਿਆ ਤਾਂ ਇੱਥੇ ਆਪਣੇ ਇੱਕ ਬੁਲਬੁਲਾ ਟਾਈਪ ਜਿਹਾ ਬਣ ਜਾਂਦਾ, ਉਹ ਬਹੁਤ ਹੀ ਭੈੜਾ ਲੱਗਦਾ। ਇਹ ਦੇਖੋ ਪਲੇਟ ਬਹੁਤ ਸੋਹਣੇ ਪਏ ਨੇ ਸਾਡੇ, ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਗਲਾ ਅਟੈਚ ਫਰੰਟ ਵਾਲਾ। ਇਹ ਦੇਖੋ ਆਪਾਂ ਨੇ ਗਲਾ ਅਟੈਚ ਕਰ ਲਿਆ ਇਸ ਤਰ੍ਹਾਂ ਸੈਂਟਰ ਕਰਕੇ ਗਲੇ ਦਾ।
ਤੁਸੀਂ ਟੱਕ ਲਾ ਲੈਣਾ। ਜੇਕਰ ਤੁਹਾਡਾ ਗਲਾ ਵੱਡਾ ਹੈ, ਕਸਟਮਰ ਜ਼ਿਆਦਾ ਵੱਡਾ ਨਹੀਂ ਪਾਉਂਦਾ, ਤਾਂ ਤੁਸੀਂ ਇਸ ਤਰ੍ਹਾਂ ਅੱਧਾ ਇੰਚ ਕਟਿੰਗ ਕਰ ਸਕਦੇ ਹੋ। ਮੈਂ ਕਟਿੰਗ ਕਰਾਂਗੀ ਅੱਧਾ ਇੰਚ ਕਿਉਂਕਿ ਇਹ ਵੱਡਾ ਲੱਗ ਰਿਹਾ ਮੈਨੂੰ। ਠੀਕ ਹੈ, ਇਸ ਤਰ੍ਹਾਂ ਸੈਂਟਰ 'ਚ ਕੱਟ ਲਾ ਲੈਣਾ ਤੇ ਇਹ ਦੇਖੋ ਇਸ ਤਰ੍ਹਾਂ ਇੱਕ ਕਰੀਜ਼ ਬਣਾ ਲੈਣੀ ਹੈ ਸੈਂਟਰ ਦੀ। ਇਹ ਆਪਾਂ ਨੇ ਸਿਲਾਈ ਲਾਈ ਹੋਈ ਹੈ ਸੈਂਟਰ 'ਚ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ ਮਾਰਕ ਕਰ ਲਓ ਇੱਥੇ ਬੁਕਰਮ ਤੇ। ਇਹ ਦੇਖੋ ਤੁਸੀਂ ਸਿਲਾਈ ਲਾਉਣੀ ਹੈ ਸਿਲਾਈ ਲਾ ਸਕਦੇ ਹੋ, ਪਿੰਨ ਲਾਉਣੀ ਹੈ ਪਿੰਨ ਲਾ ਸਕਦੇ ਹੋ। ਵੈਸੇ ਤਾਂ ਆਪਾਂ ਪਿੰਨ ਨਾਲ ਹੀ ਜੋੜ ਦਿੰਨੇ ਆ, ਤੁਹਾਨੂੰ ਮੈਂ ਸਿਲਾਈ ਲਾ ਕੇ ਦੱਸਾਂਗੀ। ਵੱਡੇ ਬਖੀਏ ਦੀ ਲਾਉਣੀ ਹੈ ਸਿਲਾਈ, ਠੀਕ ਹੈ, ਜਿਹੜੀ ਕਿ ਸੌਖੇ ਤਰੀਕੇ ਨਾਲ ਉੱਧੜ ਜਾਵੇ ਫਿਰ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਾ ਲਈ। ਹੁਣ ਆਪਾਂ ਫਾਈਨਲ ਸਿਲਾਈ ਲਾਉਣੀ ਆ ਗਲੇ ਤੇ। ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਫਿਟਿੰਗ ਕਰ ਲਈ। ਬਖੀਆ ਤੁਸੀਂ ਬਰੀਕ ਕਰ ਲੈਣਾ। ਹੁਣ ਆਪਾਂ ਜਿਹੜੀ ਸਿਲਾਈ ਲਾਉਣੀ ਆ ਉਹਨੂੰ ਤੁਸੀਂ ਧਿਆਨ ਨਾਲ ਦੇਖਣਾ। ਗਲੇ ਦੇ ਬਿਲਕੁਲ ਨਾਲ ਲਾਵਾਂਗੇ, ਬੁਕਰਮ ਤੇ ਆਪਾਂ ਸਿਲਾਈ ਨਹੀਂ ਆਉਣ ਦੇਣੀ। ਇੱਥੇ ਤੁਸੀਂ ਸਿਲਾਈ ਨੂੰ ਰੋਕ ਲੈਣਾ, ਮਸ਼ੀਨ ਦੀ ਸੂਈ ਰੋਕ ਕੇ ਇਸ ਤਰ੍ਹਾਂ ਸੂਈ ਵਿੱਚ ਰਹਿਣ ਦੇਣੀ ਤੇ ਇਸ ਤਰ੍ਹਾਂ ਗਲੇ ਨੂੰ ਘੁਮਾ ਲੈਣਾ। ਇਹ ਦੇਖੋ ਫਿਰ ਤੋਂ ਆਪਾਂ ਨੇ ਸਿਲਾਈ ਸ਼ੁਰੂ ਕਰ ਲੈਣੀ। ਠੀਕ ਹੈ, ਇਹ ਦੇਖੋ ਆਪਣਾ ਗਲਾ ਲੱਗ ਗਿਆ ਬਿਲਕੁਲ ਵਧੀਆ ਤਰੀਕੇ ਨਾਲ, ਤੁਹਾਨੂੰ ਦੱਸ ਰਹੇ ਹਾਂ। ਹੁਣ ਆਪਾਂ ਕਰਾਂਗੇ ਕਟਿੰਗ ਇਸ ਦੀ। ਸਿਲਾਈ ਦੇ ਨਾਲ ਨਾਲ ਆਪਾਂ ਨੇ ਅੱਧਾ ਇੰਚ ਇਸ ਤਰ੍ਹਾਂ ਕੱਪੜਾ ਛੱਡ ਦੇਣਾ। ਠੀਕ ਹੈ ਜੀ, ਇਹ ਦੇਖੋ ਇੱਧਰ ਤੋਂ ਵੀ ਆਪਾਂ ਇਸੇ ਤਰ੍ਹਾਂ ਕਟਿੰਗ ਕਰ ਲੈਣੀ। ਹੁਣ ਆਪਾਂ ਨੇ ਛੋਟੇ ਛੋਟੇ ਟੱਕ ਲਾ ਲੈਣੇ ਆ, ਧਿਆਨ ਰਹੇ ਕਿ ਤੁਹਾਡੀ ਸਿਲਾਈ ਨਾ ਕੱਟੀ ਜਾਵੇ। ਠੀਕ ਹੈ, ਇਸੇ ਤਰ੍ਹਾਂ ਆਪਾਂ ਸਾਰੇ ਗਲੇ ਤੇ ਇਸ ਤਰ੍ਹਾਂ ਕੱਟ ਲਾ ਲੈਣੇ। ਇਹਦੇ ਨਾਲ ਕੀ ਹੁੰਦਾ ਕਿ ਆਪਣੇ ਗਲੇ ਦੇ ਵਿੱਚ ਕੋਈ ਵੀ ਵਾਲ ਭੁੰਗ ਜਿਹੜੇ ਪੈਂਦੇ ਨੇ, ਖਿਚਾਅ ਪੈਂਦਾ ਹੈ, ਉਹ ਨਹੀਂ। ਇਹ ਆਪਾਂ ਨੇ ਥੋੜ੍ਹੀ ਜਿਹੀ ਸਿਲਾਈ ਆਪਣੀ ਬਚੀ ਇਹ ਦੇੜ ਲੈਣੀ, ਗਲਾ ਆਪਣਾ ਫੇਰ ਹੀ ਸਿੱਧਾ ਹੋਵੇਗਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਸਿੱਧਾ ਕਰਕੇ ਫਾਈਨਲ ਸਿਲਾਈ ਤੁਹਾਨੂੰ ਲਾ ਕੇ ਦੱਸਦੇ ਹਾਂ। ਇਹ ਦੇਖੋ ਇਸ ਤਰ੍ਹਾਂ।
ਬਿਲਕੁਲ ਕੋਨੇ ਤੇ ਆਉਣੀ ਚਾਹੀਦੀ ਤੁਹਾਡੀ ਸਿਲਾਈ। ਬਖੀਆ ਵੀ ਤੁਹਾਡਾ ਬਿਲਕੁਲ ਪ੍ਰੋਪਰ ਹੋਣਾ ਚਾਹੀਦਾ। ਇੱਥੋਂ ਆਪਾਂ ਨੇ ਫਿਰ ਥੋੜ੍ਹਾ ਜਿਹਾ ਗਲੇ ਨੂੰ ਇਸੇ ਤਰ੍ਹਾਂ ਘੁਮਾ ਲੈਣਾ। ਇਹ ਦੇਖੋ ਜੀ, ਆਪਾਂ ਨੇ ਗਲਾ ਜੋੜ ਲਿਆ। ਹੁਣ ਆਪਾਂ ਪਾਵਾਂਗੇ ਬੈਕ ਪਲੇਟ ਕਮੀਜ਼ ਦੇ ਪਲੇਟ ਪਿਛਲੇ ਪੀਸ ਦੇ, ਠੀਕ ਹੈ। ਤੇ ਫਿਰ ਜੋੜਾਂਗੇ ਆਪਾਂ ਨੇ ਮੋਢੇ। ਇਹ ਦੇਖੋ, ਓਕੇ ਜੀ। ਦੇਖੋ ਜੀ, ਆਪਾਂ ਪਿਛਲੇ ਕਮੀਜ਼ ਦੇ ਪੀਸ ਤੇ ਵੀ ਦੇਖੋ ਆਪਾਂ ਨੇ ਪਲੇਟ ਪਾ ਲਏ, ਬਿਲਕੁਲ ਪ੍ਰੋਪਰ ਆਏ ਨੇ ਪਲੇਟ ਸਾਡੇ। ਹੁਣ ਆਪਾਂ ਜੋੜਾਂਗੇ ਮੋਢੇ ਇਹ ਵਾਲੇ, ਠੀਕ ਹੈ ਜੀ। ਮੈਂ ਆਪਣਾ ਪਿਛਲਾ ਪੀਸ ਇਸ ਤਰ੍ਹਾਂ ਰੱਖ ਲੈਣਾ ਸਿੱਧਾ, ਤੇ ਅਗਲੇ ਪੀਸ ਨੂੰ ਆਪਾਂ ਨੇ ਇਸ ਤਰ੍ਹਾਂ ਰੱਖਣਾ ਇਹਦੇ ਉੱਪਰ ਹੀ। ਇਹ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਮੈਂ ਜਿਹੜੀ ਬੈਕ ਰੇਪ ਗਲੇ ਨੂੰ ਲੱਗਦੀ ਹੈ ਉਹ ਬਾਅਦ ਵਿੱਚ ਲਾਉਂਦੀ ਹੁੰਦੀ ਹਾਂ। ਇਹ ਦੇਖੋ, ਆਪਾਂ ਨੇ ਇੱਧਰੋਂ ਮੋਢੇ ਜੋੜ ਲੈਣੇ ਨੇ ਬਿਲਕੁਲ ਬਰਾਬਰ, ਤੇ ਇੰਨਾ ਕੱਪੜਾ ਆਪਣਾ ਵੱਧ ਰਿਹਾ, ਇਹ ਆਪਾਂ ਨੇ ਕੱਪੜਾ ਛੱਡ ਦੇਣਾ। ਇੱਥੇ ਆਪਾਂ ਰੇਪ ਅਟੈਚ ਕਰਾਂਗੇ, ਉਹ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ। ਮੈਂ ਪੂਰਾ ਕਮੀਜ਼ ਤਿਆਰ ਕਰਨ ਤੇ ਫਿਰ ਬੈਕ ਰੇਪ ਲਾਉਂਦੀ ਹੁੰਦੀ ਗਲੇ ਨੂੰ। ਇਹ ਦੇਖੋ, ਇਸ ਤਰ੍ਹਾਂ ਨੇ ਆਪਾਂ ਨੇ ਸਿਲਾਈ ਲਾ ਲੈਣੀ ਮੋਢਿਆਂ ਦੀ, ਇਸੇ ਤਰ੍ਹਾਂ ਇੱਧਰ। ਇਹ ਦੇਖੋ, ਆਪਾਂ ਨੇ ਪੌਣਾ ਕੁ ਇੰਚ ਦਿੱਤਾ ਹੋਇਆ ਸਿਲਾਈ ਦੇ ਵਿੱਚ ਆਪਣੀ ਸਿਲਾਈ ਦੇ ਅਕੋਰਡਿੰਗ, ਠੀਕ ਹੈ ਜੀ। ਇਹ ਹੋ ਗਏ ਸਾਡੇ ਮੋਢੇ ਜੁੜ ਗਏ। ਹੁਣ ਆਪਾਂ ਨੇ ਇਹ ਸਾਈਡ ਵਾਲੀਆਂ ਸਿਲਾਈਆਂ ਲਾਉਣੀਆਂ ਫਿਟਿੰਗ ਵਾਲੀਆਂ। ਇਹ ਦੇਖੋ, ਇੱਕ ਸਾਈਡ ਤੇ ਆਪਣੇ ਨਿਸ਼ਾਨ ਲੱਗੇ ਹੋਏ। ਜੇਕਰ ਆਪਾਂ ਨੇ ਲਾਈਨਿੰਗ ਦੀ ਸਾਈਡ ਬਦਲੀ ਹੁੰਦੀ ਤੇ ਆਪਾਂ ਨੂੰ ਦੁਬਾਰਾ ਉੱਠ ਕੇ ਨਿਸ਼ਾਨ ਲਾਉਣੇ ਪੈਣੇ ਸੀਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਨਿਸ਼ਾਨ ਲਾ ਲੈਣੇ। ਇਸ ਤਰ੍ਹਾਂ ਆਪਾਂ ਕਮੀਜ਼ ਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ। ਆਪਾਂ ਹੁਣ ਲਾਵਾਂਗੇ ਜੀ ਫਿਟਿੰਗ ਦੇ ਨਿਸ਼ਾਨ। ਇਹ ਸਾਡਾ ਸੈਂਟਰ ਹੈਗਾ ਕਮੀਜ਼ ਦਾ, ਠੀਕ ਹੈ ਜੀ। ਉੱਨੀ ਇੰਚ ਸਾਡੀ ਚੈਸਟ ਹੈਗੀ ਕਸਟਮਰ ਦੀ। ਇਹ ਦੇਖੋ, ਸਾਢੇ ਨੌ ਆਪਾਂ ਨੇ ਇੱਥੇ ਸੈਂਟਰ ਚ ਲਾਉਣਾ, ਇੱਥੋਂ ਇੱਕ ਤੋਂ ਸਟਾਰਟ ਕਰਨਾ। ਤੇ ਇਹ ਦੇਖੋ, ਉੱਨੀ ਇੰਚ ਇੱਧਰ ਜਿਹੜਾ ਆਪਾਂ ਪਹਿਲਾਂ ਨਿਸ਼ਾਨ ਲਾਇਆ ਸੀ ਉਹ ਸਾਡਾ ਪੂਰਾ ਪੂਰਾ ਆ ਰਿਹਾ। ਇਹ ਦੇਖੋ, ਠੀਕ ਹੈ ਜੀ। ਇਹ ਉੱਨੀ ਇੰਚ ਆ ਰਿਹਾ, ਇੱਥੇ ਸਾਢੇ ਨੌ ਆ ਰਿਹਾ, ਹਾਫ ਹੋ ਗਿਆ ਕਮੀਜ਼ ਦਾ, ਠੀਕ ਹੈ ਜੀ। ਤੇ ਇੱਧਰ ਆਪਾਂ ਨੇ ਇੱਕ ਤੋਂ ਲਾਣੀ ਹੈ, ਠੀਕ ਹੈ। ਇਸ ਤਰ੍ਹਾਂ ਨਿਸ਼ਾਨ ਲਾ ਲੈਣੇ, ਠੀਕ ਹੈ। ਇੱਧਰ ਸਾਡਾ ਪਹਿਲਾਂ ਲੱਗਾ ਹੋਇਆ। ਹੁਣ ਇਸੇ ਤਰ੍ਹਾਂ ਆਪਾਂ ਨੇ ਕਮਰ ਦਾ ਹਾਫ ਕਰਨਾ ਹੈ। ਕਮਰ ਸਾਡੀ ਹੈਗੀ ਸੋਲਾਂ ਇੰਚ, ਸਾਢੇ ਪੰਦਰਾਂ ਤਿਆਰ ਹੈ ਜੀ। ਇਹ ਦੇਖੋ ਆਪਾਂ ਨੇ ਇਹ ਆਪਣਾ ਸੈਂਟਰ ਹੈ ਤੇ ਆਪਾਂ ਲਾਵਾਂਗੇ ਪੌਣੇ ਅੱਠ, ਠੀਕ ਹੈ। ਇਹ ਦੇਖੋ ਸਾਢੇ ਪੰਦਰਾਂ ਸਾਡੇ ਇੱਥੇ ਬਿਲਕੁਲ ਪ੍ਰੋਪਰ ਆ ਰਿਹਾ ਇੱਧਰ ਜਿਹੜਾ ਨਾਪ ਆਪਾਂ ਨੇ ਪਹਿਲਾਂ ਨਿਸ਼ਾਨ ਲਾਏ ਹੋਏ ਨੇ, ਇਹ ਦੇਖੋ, ਠੀਕ ਹੈ। ਇਸ ਤਰ੍ਹਾਂ ਇਹ ਕਮਰ ਦੇ ਨਿਸ਼ਾਨ ਲੱਗਣਗੇ। ਇਸੇ ਤਰ੍ਹਾਂ ਆਪਾਂ ਹਿੱਪ ਦੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਹੀ ਆਪਾਂ ਨੇ ਕਮੀਜ਼ ਨੂੰ ਉੱਪਰ ਲੈ ਜਾਣਾ, ਇਹ ਦੇਖੋ, ਠੀਕ ਹੈ। ਸੈੱਟ ਕਰ ਲਓ ਪੂਰਾ ਬਰਾਬਰ। ਹਿੱਪ ਹੈਗੀ ਜੀ ਸਾਢੇ ਉੱਨੀ ਇੰਚ, ਇਹ ਦੇਖੋ ਆਪਾਂ ਦਾ ਹਾਫ ਆ ਰਿਹਾ ਪੌਣੇ ਦਸ ਤੇ ਇੱਧਰ ਆ ਰਿਹਾ ਸਾਢੇ ਉੱਨੀ ਪੂਰਾ ਪੂਰਾ। ਤੇ ਇਹ ਦੇਖੋ ਆਪਾਂ ਨੂੰ ਜਦੋਂ ਕਟਿੰਗ ਕਰਦੇ ਹੁੰਦੇ ਆਪਾਂ ਟੱਕ ਲਾ ਲੈਂਦੇ ਹੁੰਦੇ ਹਿੱਪ ਤੇ, ਤੇ ਇੱਥੇ ਆਪਾਂ ਨੇ ਇਹ ਦੇਖੋ ਇਹਦੇ ਸਾਹਮਣੇ ਹਿੱਪ ਦਾ ਨਿਸ਼ਾਨ ਲਾਉਣਾ ਹੈ। ਇਹ ਦੇਖੋ ਸਾਢੇ ਉੱਨੀ ਤੇ ਇਹ ਦੇਖੋ ਸਾਡਾ ਪੂਰਾ ਪੂਰਾ ਬਰਾਬਰ ਆ ਗਿਆ। ਹੁਣ ਆਪਾਂ ਲਾਵਾਂਗੇ ਜੀ ਸਿਲਾਈ, ਠੀਕ ਹੈ। ਇਹ ਸਾਡੇ ਨਿਸ਼ਾਨ ਲੱਗ ਗਏ, ਠੀਕ ਹੈ। ਇਸ ਤਰ੍ਹਾਂ ਦੇਖੋ ਆਪਾਂ ਨੇ ਇਹ ਬਰਾਬਰ ਕਰ ਲੈਣਾ ਕੱਪੜੇ ਨੂੰ। ਜਦੋਂ ਆਪਾਂ ਇੱਥੇ ਪਲੋਈ ਪਾਉਂਦੇ ਹਾਂ ਤੇ ਸਾਡਾ ਫਰੰਟ ਵਾਲਾ ਪੀਸ ਜਿਹੜਾ ਉਹ ਘੱਟ ਜਾਂਦਾ ਹੁੰਦਾ, ਠੀਕ ਹੈ। ਤੇ ਇਹ ਦੇਖੋ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਾ ਲੈਣੀ। ਹੁਣ ਆਪਾਂ ਹੁਣ ਲਾਵਾਂਗੇ ਜੀ ਫਿਟਿੰਗ ਦੀ ਸਿਲਾਈ ਹੈ। ਦੇਖੋ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਇਆ ਕੱਪੜੇ ਨੂੰ ਬਰਾਬਰ ਕਰ ਲੈਣਾ ਹੇਠਾਂ ਵਾਲੇ ਨੂੰ, ਠੀਕ ਹੈ। ਇਹ ਸਾਡੀ ਹਿੱਪ ਆ ਗਈ, ਇੱਥੋਂ ਆਪਣੀਆਂ ਚਾਕਾਂ ਸਟਾਰਟ ਹੋ ਜਾਣੀਆਂ। ਇੱਥੋਂ ਆਪਾਂ ਨੇ ਡਬਲ ਕਰ ਲੈਣਾ ਕੱਪੜੇ ਨੂੰ, ਸਿਲਾਈ ਨੂੰ। ਇਸੇ ਤਰ੍ਹਾਂ ਹੀ ਆਪਾਂ ਨੇ ਉਹ ਦੂਸਰੀ ਸਾਈਡ ਹੁਣ ਸਿਲਾਈ ਲਾਉਣੀ। ਇਹ ਦੇਖੋ ਆਪਾਂ ਨੇ ਬਰਾਬਰ ਕਰਕੇ ਆਪਣਾ ਕੱਪੜਾ ਜਿਹੜਾ ਉਹ ਰੱਖ ਲੈਣਾ ਬਿਲਕੁਲ ਪ੍ਰੋਪਰ, ਠੀਕ ਹੈ। ਇੱਥੇ ਤੱਕ ਆਪਾਂ ਨਿਸ਼ਾਨ ਲਾਏ ਹੋਏ ਨੇ ਹਿੱਪ ਦੇ, ਆ ਦੇਖੋ ਇੱਥੇ ਆ ਰਿਹਾ ਤੇ ਇੱਥੋਂ ਤੱਕ ਆਪਾਂ ਨੇ ਸਿਲਾਈ ਲਾਉਣੀ। ਇਹਨੂੰ ਵੀ ਆਪਾਂ ਡਬਲ ਕਰ ਲੈਣਾ। ਮਸ਼ੀਨ ਧਾਗਾ ਬਹੁਤ ਤੋੜ ਰਹੀ ਹੈ ਅੱਜ। ਦੇਖੋ ਆਪਾਂ ਸਿਲਾਈ ਲਾ ਲਈ ਹੈ, ਆਪਣੀ ਫਿਟਿੰਗ ਪੂਰੀ ਪੂਰੀ ਆ ਰਹੀ ਹੈ। ਇਹ ਆਪਣੀ ਦੇਖੋ ਸਿਲਾਈ ਇੱਧਰ ਵਾਲੀ ਆਪਾਂ ਨੇ ਇੰਚੀ ਟੇਪ ਰੱਖ ਲੈਣਾ। ਇਹ ਦੇਖੋ ਦੂਸਰੀ ਇੱਧਰ ਹੈ, ਪੂਰੀ ਪੂਰੀ ਆ ਰਹੀ ਹੈ ਆਪਣੀ ਉੱਨੀ ਇੰਚ, ਥੋੜ੍ਹਾ ਜਿਹਾ ਇੱਕ ਪੁਆਇੰਟ ਉੱਪਰ ਹੈ। ਜਦੋਂ ਆਪਾਂ ਨੇ ਬਾਂਹ ਲਗਾ ਦੇਣੀ ਹੈ ਇਹ ਸਾਡਾ ਕਵਰ ਹੋ ਜਾਣਾ, ਠੀਕ ਹੈ, ਥੋੜ੍ਹਾ ਜਿਹਾ, ਠੀਕ ਹੈ। ਹੁਣ ਆਪਾਂ ਲਾਵਾਂਗੇ ਬਾਂਹ ਜੋੜਾਂਗੇ।
ਸਾਡੀ ਬਾਂਹ ਦੇ ਉੱਪਰ ਕੋਈ ਕਢਾਈ ਨਹੀਂ ਹੈਗੀ, ਇਸ ਕਰਕੇ ਆਪਾਂ ਨੇ ਲੈਸ ਦਿੱਤੀ ਹੋਈ ਹੈ। ਇਹ ਦੇਖੋ, ਆਪਾਂ ਲੈਸ ਲਗਾਵਾਂਗੇ। ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ ਲਗਾ ਕੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਆਪਾਂ ਦੋਵਾਂ ਬਾਹਾਂ ਤੇ ਲੈਸ ਲਾ ਲਈ, ਲੈਸ ਆਪਣੀ ਬਹੁਤ ਹੀ ਪਿਆਰੀ ਹੈ। ਤੇ ਹੁਣ ਆਪਾਂ ਇਸ ਦਾ ਬੁੱਕ ਤਿਆਰ ਕਰਾਂਗੇ। ਕਿੰਨਾ ਸਾਨੂੰ ਚਾਹੀਦਾ ਬੁੱਕ? ਚਾਹੀਦਾ ਸਾਨੂੰ ਸਾਢੇ ਪੰਜ। ਇਸ ਤਰ੍ਹਾਂ ਆਪਾਂ ਨੇ ਨਿਸ਼ਾਨ ਲਾ ਲੈਣਾ ਸਾਢੇ ਪੰਜ ਦਾ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਿਲਾਈ ਲਾਉਣੀ। ਦੇਖੋ, ਆਪਾਂ ਹੁਣ ਬਾਂਹ ਦੀ ਸਿਲਾਈ ਇੱਧਰੋਂ ਆਪਾਂ ਨੇ ਬੁੱਕ ਰੱਖਿਆ ਸਾਢੇ ਪੰਜ, ਇੱਧਰੋਂ ਆਪਾਂ ਸਿਲਾਈ ਸਟਾਰਟ ਕਰ ਲਈ। ਸਟੋਨ ਵਗੈਰਾ ਪੱਟਣੇ ਸੀਗੇ ਤੇ ਉਹ ਖਿਆਲ ਨਹੀਂ ਰਿਹਾ, ਠੀਕ ਹੈ, ਇਸ ਕਰਕੇ ਸਿਲਾਈ ਸਟਾਰਟ ਕਰ ਲਈ। ਤੇ ਆਪਾਂ ਨੇ ਇਸ ਤਰ੍ਹਾਂ ਬਾਂਹ ਦੀ ਫਿਟਿੰਗ ਦੇ ਹਿਸਾਬ ਨਾਲ ਹੈ ਦੇਖੋ ਸੈਂਟਰ ਤੱਕ ਲੈ ਆਉਣੀ ਹੈ। ਫਿਰ ਅੱਗੇ ਆ ਕੇ ਆਪਾਂ ਨੇ ਕੀ ਕਰਨਾ ਹੈ, ਇਹ ਦੇਖੋ ਆਪਾਂ ਨੇ ਇਹ ਸਾਡੀ ਬਾਂਹ ਦਾ ਮੋਢਾ ਹੈ ਤੇ ਇਹ ਸਾਡੀ ਕਮੀਜ਼ ਦਾ ਮੋਢਾ ਹੈ। ਠੀਕ ਹੈ, ਇਸ ਤਰ੍ਹਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਮਿਲਾ ਸਕਦੇ ਹੋ। ਖਿੱਚ ਲੈਣਾ ਥੋੜ੍ਹਾ ਜਿਹਾ ਮੋਢੇ ਨੂੰ, ਕਮੀਜ਼ ਦੇ ਨੂੰ, ਬਾਂਹ ਨੂੰ ਨਹੀਂ ਖਿੱਚਣਾ। ਇਹ ਦੇਖੋ, ਇੱਥੇ ਨਿਸ਼ਾਨ ਲਾ ਲੈਣਾ। ਠੀਕ ਹੈ, ਇੱਥੇ ਨਿਸ਼ਾਨ ਲਾ ਕੇ ਸਾਡੀ ਜਿਹੜੀ ਮੋਢੇ ਦੀ ਸਿਲਾਈ ਹੈ ਉਹ ਸਾਡੀ ਇੱਥੇ ਆਏਗੀ। ਠੀਕ ਹੈ ਜੀ, ਇਹ ਦੇਖੋ, ਇਹ ਸਾਡੀ ਮੋਢੇ ਦੀ ਸਿਲਾਈ ਆ ਗਈ। ਸਾਡੀ ਅਜੇ ਫਰੰਟ ਘਾਟ ਪਏਗੀ ਤੇ ਬਹੁਤ ਹੀ ਵਧੀਆ ਫਿਟਿੰਗ ਆਏਗੀ ਬਾਂਹ ਦੀ। ਤੁਸੀਂ ਦੇਖਣਾ, ਅਸੀਂ ਤੁਹਾਨੂੰ ਲਾ ਕੇ ਦਿਖਾਉਂਦੇ। ਇਸ ਤਰ੍ਹਾਂ ਆਪਾਂ ਨੇ ਐਕਸਟਰਾ ਕੱਪੜਾ ਕਟਿੰਗ ਕਰ ਲੈਣਾ। ਪੂਰਾ ਸਫਾਈ ਦੇ ਵਿੱਚ ਕਮੀਜ਼ ਤਿਆਰ ਕਰਨਾ ਹੈ ਜੀ। ਵੀਡੀਓ ਲੰਬੀ ਤਾਂ ਜ਼ਰੂਰ ਹੋ ਜਾਏਗੀ, ਬਟ ਤੁਸੀਂ ਲਾਸਟ ਤੱਕ ਜ਼ਰੂਰ ਦੇਖਣਾ। ਇਸੇ ਤਰ੍ਹਾਂ ਆਪਾਂ ਨੇ ਦੂਸਰੀ ਬਾਂਹ ਤਿਆਰ ਕਰ ਲੈਣੀ ਹੈ। ਦੇਖੋ ਜੀ, ਆਪਾਂ ਨੇ ਦੋਨੋਂ ਬਾਹਾਂ ਰੈਡੀ ਕਰ ਲਈਆਂ, ਸਿਲਾਈ ਲਾ ਲਈ ਇਹਦੀ ਫਾਈਨਲ ਫਿਟਿੰਗ ਵਾਲੀ। ਤੇ ਹੁਣ ਆਪਾਂ ਨੇ ਦੇਖੋ ਸਿੱਧੀਆਂ ਕਰ ਲਈਆਂ ਨੇ। ਠੀਕ ਹੈ, ਬਾਂਹ ਸਿੱਧੀ ਕਰ ਲੈਣੀ ਹੈ, ਕਮੀਜ਼ ਨੂੰ ਆਪਾਂ ਪੁੱਠਾ ਰਹਿਣ ਦੇਣਾ। ਇਹ ਦੇਖੋ, ਇਹਦੀ ਫਰੰਟ ਕਾਟ ਨਹੀਂ ਪਈ ਤੇ ਆਪਾਂ ਇਹ ਦੇਖੋ, ਠੀਕ ਹੈ, ਦੋਨਾਂ ਬਾਹਾਂ ਨੂੰ ਨਹੀਂ ਪਾਈ ਪਹਿਲਾਂ ਆਪਾਂ ਨੇ। ਤੇ ਹੁਣ ਆਪਾਂ ਕੀ ਕਰਨਾ, ਇੱਕ ਬਾਂਹ ਲੈ ਲੈਣੀ ਹੈ, ਕੋਈ ਵੀ ਲੈ ਲਓ ਤੁਸੀਂ ਪਹਿਲਾਂ। ਇਹ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਫਰੰਟ ਵਾਲੀ ਕਾਟ ਪਾ ਲੈਣੀ ਹੈ। ਦੂਸਰੀ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਠੀਕ ਹੈ, ਇਹ ਦੇਖੋ ਆਪਾਂ ਨੇ ਲਾ ਲਈ, ਫਰੰਟ ਵਾਲੀ ਕਾਟ ਪਾ ਲਈ। ਕਮੀਜ਼ ਆਪਣਾ ਪੁੱਠਾ ਰਹੂਗਾ, ਬਾਂਹ ਸਾਡੀ ਸਿੱਧੀ ਰਹੇਗੀ। ਇਹ ਦੇਖੋ, ਠੀਕ ਹੈ, ਇਹ ਤੁਸੀਂ ਮਿਲਾ ਲੈਣਾ। ਇਹ ਦੇਖੋ, ਜਿਹੜੀ ਆਪਣੀ ਆਹ ਸਿਲਾਈ ਹੁੰਦੀ ਹੈ, ਇਹਦਾ ਧਿਆਨ ਰੱਖਣਾ। ਇਹ ਸਾਡੀ ਕਮੀਜ਼ ਨੂੰ ਤੁਸੀਂ ਪੁੱਠਾ ਰਹਿਣ ਦੇਣਾ, ਇੱਥੇ ਖਾਸ ਧਿਆਨ ਰੱਖਣਾ, ਬਾਂਹ ਨੂੰ ਤੁਸੀਂ ਸਿੱਧਾ ਕਰ ਲੈਣਾ। ਇਹ ਦੇਖੋ, ਇਹ ਸਾਡੀ ਫਰੰਟ ਵਾਲੀ ਕਾਟ ਜਿਹੜੀ ਹੈ ਦੇਖੋ ਉੱਪਰ ਆ ਰਹੀ ਹੈ, ਕਮੀਜ਼ ਦੀ ਵੀ ਤੇ ਬਾਂਹ ਦੀ ਵੀ ਆ ਰਹੀ। ਇਸ ਤਰ੍ਹਾਂ ਆਪਾਂ ਨੇ ਕੀ ਕਰਨਾ, ਕਮੀਜ਼ ਦੀ ਬਾਂਹ ਨੂੰ ਵਿੱਚ ਪਾ ਲੈਣਾ।
ਠੀਕ ਹੈ ਜੀ। ਇਹ ਦੇਖੋ, ਇਹ ਵਾਲੀ ਜਿਹੜੀ ਸਾਡੀ ਸਿਲਾਈ ਹੈ ਇੱਧਰ ਆ ਜਾਏਗੀ ਮੋਢੇ ਦੇ ਨਾਲ। ਹੁਣ ਆਪਾਂ ਇਹਨਾਂ ਨੂੰ ਮਿਲਾ ਕੇ ਤੇ ਸਿਲਾਈ ਲਾਵਾਂਗੇ। ਇਹ ਦੇਖੋ, ਤੁਸੀਂ ਪਹਿਲਾਂ ਇਸ ਤਰ੍ਹਾਂ ਕਰਕੇ ਦੇਖ ਸਕਦੇ ਹੋ। ਇਹ ਦੇਖੋ, ਆਪਣੀ ਬਿਲਕੁਲ ਪ੍ਰੋਪਰ ਆ ਰਹੀ ਹੈ ਬਾਂਹ, ਕੋਈ ਵੀ ਆਪਣੇ ਵਲ ਭੁੰਗ ਨਹੀਂ ਆਏਗਾ। ਤੁਹਾਡੇ ਸਾਹਮਣੇ ਅਸੀਂ ਕਾਟ ਪਾਈ ਹੈ, ਤੁਹਾਡੇ ਸਾਹਮਣੇ ਹੀ ਆਪਾਂ ਨੇ ਬਾਂਹ ਦਾ ਮੋਢਾ ਕਿਵੇਂ ਰੱਖਣਾ ਫਿਟਿੰਗ ਦੇ ਟਾਈਮ। ਇਹ ਦੇਖੋ, ਠੀਕ ਹੈ, ਇਸ ਤਰ੍ਹਾਂ ਕਰ ਲੈਣਾ ਜਦੋਂ ਆਪਾਂ ਨੇ ਸਿਲਾਈ ਸਟਾਰਟ ਕਰਨੀ ਹੈ। ਇੱਥੋਂ ਆਪਾਂ ਇਸ ਤਰ੍ਹਾਂ ਰੱਖ ਕੇ, ਠੀਕ ਹੈ ਜੀ, ਆਪਾਂ ਨੇ ਦੇਖੋ ਹੁਣ ਮੋਢਾ ਸਟਾਰਟ ਕਰ ਲਿਆ, ਬਾਂਹ ਲਾਵਾਂਗੇ ਇਸ ਤਰ੍ਹਾਂ। ਇਹ ਜਿਹੜਾ ਆਪਣਾ ਕੱਪੜਾ ਹੁੰਦਾ, ਇਹਨੂੰ ਤੁਸੀਂ ਚੰਗੀ ਤਰ੍ਹਾਂ ਤਿਰਕੋਣੀ ਜੀ ਸ਼ੇਪ ਦੇ ਵਿੱਚ ਇਸ ਨੂੰ ਫੋਲਡ ਕਰ ਲੈਣਾ। ਇਹਨੂੰ ਆਪਾਂ ਨੇ ਨਾਲ ਨਹੀਂ ਸਿਲਾਈ ਕਰਨਾ। ਇਹ ਦੇਖੋ, ਆਪਣਾ ਬਾਂਹ ਦਾ ਕੱਪੜਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲਿਆ। ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ ਜੀ। ਇਹ ਦੇਖੋ, ਇਹ ਸਾਡਾ ਬਾਂਹ ਦਾ ਮੋਢਾ ਤੇ ਇਹ ਸਾਡਾ ਕਮੀਜ਼ ਦਾ ਸੈਂਟਰ ਮੋਢਾ। ਇਹ ਦੇਖੋ, ਆਪਣਾ ਬਿਲਕੁਲ ਪ੍ਰੋਪਰ ਆ ਰਿਹਾ। ਜੇਕਰ ਤੁਹਾਨੂੰ ਲੱਗ ਰਿਹਾ ਕਿ ਸਾਡੀ ਬਾਂਹ ਵੱਧ ਰਹੀ ਹੈ, ਕਮੀਜ਼ ਘੱਟ ਰਿਹਾ, ਤੇ ਤੁਸੀਂ ਥੋੜ੍ਹਾ ਜਿਹਾ ਨੋਰਮਲੀ ਇਹਨੂੰ ਖਿੱਚ ਸਕਦੇ ਹੋ, ਨਹੀਂ ਤਾਂ ਸਾਡੇ ਦੇਖੋ ਬਿਲਕੁਲ ਪ੍ਰੋਪਰ ਹੀ ਆ ਰਿਹਾ। ਕੋਈ ਵੀ ਕਿਸੇ ਵੀ ਚੀਜ਼ ਨੂੰ ਖਿੱਚਣ ਦੀ ਲੋੜ ਨਹੀਂ ਹੈਗੀ। ਇਹ ਦੇਖੋ, ਆਪਾਂ ਨੇ ਹੁਣ ਇਸੇ ਤਰ੍ਹਾਂ ਬਾਂਹ ਲਾ ਦੇਣੀ ਹੈ। ਇੱਥੇ ਦੇਖੋ, ਇਹ ਸਾਡੇ ਸਟੋਨ ਹੈਗੇ ਨੇ। ਜਦੋਂ ਵੀ ਇਸ ਤਰ੍ਹਾਂ ਦਾ ਕੋਈ ਸਟੋਨ ਆਉਂਦਾ, ਤੁਸੀਂ ਇਸ ਤਰ੍ਹਾਂ ਕੈਂਚੀ ਦੇ ਨਾਲ ਇਹਨਾਂ ਨੂੰ ਤੋੜ ਲੈਣਾ, ਕਿਉਂਕਿ ਜੇਕਰ ਆਪਾਂ ਨਾ ਤੋੜਾਂਗੇ ਤੇ ਸਾਡਾ ਕੱਪੜਾ ਫਟ ਸਕਦਾ। ਜਦੋਂ ਇਹ ਸੂਈ ਦੇ ਹੇਠਾਂ ਆ ਜਾਂਦੇ ਤੇ ਅੜ ਜਾਂਦੇ, ਸਾਨੂੰ ਇਹ ਕਰਨਾ ਹੀ ਪੈਂਦਾ ਜੀ। ਠੀਕ ਹੈ, ਕੀ ਕਰੀਏ, ਅਸੀਂ ਨਹੀਂ ਚਾਹੁੰਦੇ ਕਿ ਵਰਕ ਖਰਾਬ ਹੋਵੇ, ਬਟ ਕੱਪੜਾ ਫਟ ਸਕਦਾ ਸੂਈ ਦੀ, ਤੇ ਚਲੋ ਕੋਈ ਗੱਲ ਨਹੀਂ, ਬਦਲ ਲਾਂਗੇ। ਇਹ ਦੇਖੋ, ਆਰਾਮ ਦੇ ਨਾਲ ਸਿਲਾਈ ਲੱਗ ਜੇਗੀ। ਇਹ ਦੇਖੋ, ਆਪਣੀ ਬਾਂਹ ਬਿਲਕੁਲ ਪੂਰੀ ਆ ਗਈ ਹੈ। ਕੋਈ ਵੀ ਆਪਾਂ ਨੇ ਤੁਹਾਡੇ ਸਾਹਮਣੇ ਕੱਪੜਾ ਖਿੱਚਿਆ ਨਹੀਂ। ਠੀਕ ਹੈ ਜੀ। ਇਹ ਦੇਖੋ, ਸਾਡੀ ਇੱਕ ਬਾਂਹ ਲੱਗ ਗਈ, ਤੁਹਾਡੇ ਸਾਹਮਣੇ ਆਪਾਂ ਨੇ ਕਾਟ ਪਾਈ ਹੈ। ਠੀਕ ਹੈ ਜੀ, ਇਹ ਦੇਖ ਸਕਦੇ ਹੋ ਤੁਸੀਂ ਪ੍ਰੋਪਰ। ਠੀਕ ਹੈ, ਇਹ ਦੇਖੋ, ਹੁਣ ਆਪਾਂ ਨੇ ਦੇਖੋ ਇੱਕ ਸਾਈਡ ਲਾ ਲਈ, ਇਹ ਸਾਡੀ ਬਾਂਹ ਲੱਗ ਗਈ ਇੱਕ। ਹੁਣ ਸਾਡੀ ਇਹ ਵਾਲੀ ਬਾਂਹ ਤੇ ਦੂਸਰੀ ਬਾਂਹ ਆਪਾਂ ਫੜਾਂਗੇ। ਇਹ ਦੇਖੋ, ਤੁਸੀਂ ਹੁਣ ਕੀ ਕਰਨਾ, ਇਹ ਬਾਂਹ ਦਾ ਧਿਆਨ ਰੱਖਣਾ ਜਦੋਂ ਵੀ ਇਹਨੂੰ ਕਾਟ ਪਾਉਣੀ ਕਿਸ ਤਰ੍ਹਾਂ ਪਾਉਣੀ। ਇਹ ਦੇਖੋ, ਆਪਾਂ ਪਹਿਲਾਂ ਹੀ ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਇਹ ਵਾਲੀ ਜਿਹੜੀ ਸਿਲਾਈ ਹੈ ਉਹ ਇੱਧਰਲੀ ਸਾਈਡ ਹੋਣੀ ਚਾਹੀਦੀ ਹੈ। ਦੇਖੋ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਨੇ ਇਸ ਨੂੰ ਫਰੰਟ ਵਾਲੀ ਕਾਟ ਪਾ ਦੇਣੀ ਹੈ, ਤੁਹਾਡੇ ਸਾਹਮਣੇ ਪਾਵਾਂਗੇ। ਤੁਸੀਂ ਲਾਈਨਿੰਗ ਜੋੜ ਕੇ ਸਿਲਾਈ ਲਾਉਣ ਤੋਂ ਪਹਿਲਾਂ ਵੀ ਪਾ ਸਕਦੇ ਹੋ। ਠੀਕ ਹੈ, ਇਹ ਦੇਖੋ, ਆਪਾਂ ਨੇ ਹੁਣ ਇਹਨੂੰ ਵੀ ਇਸੇ ਤਰ੍ਹਾਂ ਬਾਂਹ ਨੂੰ ਵਿੱਚ ਪਾ ਲੈਣਾ। ਠੀਕ ਹੈ ਜੀ।
ਇਸੇ ਤਰ੍ਹਾਂ ਇਹਦੀ ਵੀ ਇਹ ਸਿਲਾਈ ਜਿਹੜੀ ਹੈ, ਇਹ ਦੋਨੋਂ ਸਿਲਾਈਆਂ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣੀਆਂ। ਕਮੀਜ਼ ਦਾ ਕਲਰ ਬਹੁਤ ਡਾਰਕ ਹੈ ਤੇ ਆਪਣਾ ਟਾਈਮ ਵੀ ਕਾਫੀ ਹੋ ਗਿਆ, ਮੈਨੂੰ ਲੱਗਦਾ ਕਿ ਪ੍ਰੋਪਰ ਭਾਵੇਂ ਦੇਖਣਾ ਰਿਹਾ ਹੋਵੇ। ਠੀਕ ਹੈ ਜੀ, ਟਾਈਮ ਹੋ ਗਿਆ ਜੀ ਰਾਤ ਦੇ ਸਾਢੇ ਦਸ। ਠੀਕ ਹੈ, ਇਹ ਦੇਖੋ ਆਪਾਂ ਨੇ ਇਸੇ ਤਰ੍ਹਾਂ ਸਿਲਾਈ ਲਾ ਦੇਣੀ। ਹੁਣ ਫਿਰ ਤੋਂ ਆਪਾਂ ਨੇ ਇਹ ਜਿਹੜਾ ਕੱਪੜਾ ਆਪਣਾ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਦੋਨੋਂ ਪੀਸ ਪਹਿਲਾਂ ਇਸ ਤਰ੍ਹਾਂ ਚੱਕ ਲਓ ਤੇ ਸੂਈ ਨੂੰ ਇਸ ਤਰ੍ਹਾਂ ਪੈਰ ਨੂੰ ਮਸ਼ੀਨ ਦੇ ਨੂੰ ਪੱਟ ਕੇ ਇਸ ਤਰ੍ਹਾਂ ਕਰ ਲਓ ਫੋਲਡ। ਠੀਕ ਹੈ ਜੀ, ਅਸੀਂ ਪ੍ਰੋਪਰ ਸਾਰੀ ਦੇਖੋ ਸਟਿਚਿੰਗ ਤੁਹਾਨੂੰ ਦੱਸੀ ਹੈ, ਕੋਈ ਵੀ ਕਿਤੇ ਵੀ ਮਿਸਟੇਕ ਨਹੀਂ ਹੋਵੇਗੀ ਜੇਕਰ ਤੁਸੀਂ ਸਾਰੀ ਵੀਡੀਓ ਦੇਖ ਕੇ ਕਮੀਜ਼ ਬਣਾਓਗੇ। ਕਮੀਜ਼ ਇਸੇ ਤਰ੍ਹਾਂ ਹੀ ਬਣਨਾ ਹੈ, ਭਾਵੇਂ ਤੁਸੀਂ ਲਾਈਨਿੰਗ ਵਾਲਾ ਬਣਾਓ ਭਾਵੇਂ ਤੁਸੀਂ ਦੂਸਰਾ ਬਣਾਓ। ਠੀਕ ਹੈ, ਇਹ ਦੇਖੋ ਆਪਾਂ ਨੇ ਫਿਰ ਇਹਨਾਂ ਨੂੰ ਸਟੋਨ ਆਪਾਂ ਨੇ ਤੋੜ ਦੇਣੇ ਥੋੜ੍ਹੇ ਜਿਹੇ। ਠੀਕ ਹੈ, ਇਹ ਦੇਖੋ ਉਮੀਦ ਕਰਾਂਗੇ ਕਿ ਤੁਹਾਨੂੰ ਸਾਡੀ ਵੀਡੀਓ ਜ਼ਰੂਰ ਪਸੰਦ ਆਵੇਗੀ। ਇਹ ਦੇਖੋ ਸਾਡਾ ਮੋਢਾ ਬਿਲਕੁਲ ਬਰਾਬਰ ਆ ਰਿਹਾ। ਜੇਕਰ ਤੁਸੀਂ ਇਸੇ ਤਰ੍ਹਾਂ ਬਾਂਹ ਨੂੰ ਫਿਟਿੰਗ ਦੀ ਸਿਲਾਈ ਲਾਉਣ ਤੋਂ ਪਹਿਲਾਂ ਹੀ ਮੋਢਾ ਮਿਣ ਕੇ ਸਿਲਾਈ ਲਾਓਗੇ ਨਾ, ਤਾਂ ਤੁਹਾਡਾ ਕਦੇ ਵੀ ਮੋਢਾ ਵਧੇਗਾ ਘਟੇਗਾ ਨਹੀਂ। ਠੀਕ ਹੈ ਜੀ, ਇਹ ਦੇਖੋ ਜੇਕਰ ਆਪਾਂ ਇਸ ਤਰ੍ਹਾਂ ਕੱਪੜਾ ਫੋਲਡ ਕਰ ਲਾਂਗੇ ਨਾ, ਤਾਂ ਸਾਡਾ ਕੱਪੜਾ ਜਿਹੜਾ ਨਾਲ ਨਹੀਂ ਜਾਏਗਾ। ਇਸ ਤਰ੍ਹਾਂ ਜੇਕਰ ਨਾਲ ਹੀ ਸਟਿਚ ਕਰ ਦਾਂਗੇ ਤੇ ਆਪਾਂ ਨੂੰ ਖਿੱਚ ਪਵੇਗੀ ਕੱਪੜੇ ਨੂੰ। ਇਹ ਦੇਖੋ ਆਪਾਂ ਇੱਥੇ ਇਸ ਤਰ੍ਹਾਂ ਫੋਲਡ ਕਰ ਲਿਆ, ਉੱਪਰ ਵਾਲਾ ਵੀ ਤੇ ਹੇਠਾਂ ਵਾਲਾ ਵੀ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬੈਕ ਗਲੇ ਨੂੰ ਰੇਪ ਲਾਉਣੀ ਕਿਵੇਂ ਲਾਉਣੀ। ਠੀਕ ਹੈ ਜੀ, ਇਹ ਦੇਖੋ ਜੀ ਆਪਾਂ ਨੇ ਰੇਪ ਕਟਿੰਗ ਕਰ ਲਈ ਹੈ ਤੇ ਆਪਣੀ ਸਵਾ ਇੰਚ ਦੇ ਵਿੱਚ ਵਿੱਚ ਹੈ। ਤੇ ਇਹ ਦੇਖੋ ਜਿਹੜਾ ਆਪਾਂ ਨੇ ਕੱਪੜਾ ਛੱਡਿਆ ਇਸ ਤਰ੍ਹਾਂ ਆਪਾਂ ਰੱਖ ਲੈਣਾ। ਠੀਕ ਹੈ, ਬੈਕ ਗਲੇ ਤੇ ਤੇ ਫਰੰਟ ਵਾਲੇ ਨੂੰ ਇਸ ਤਰ੍ਹਾਂ ਤੁਸੀਂ ਸਾਈਡ ਤੇ ਕਰਦੇ ਜਾਓ। ਤੁਸੀਂ ਕੱਪੜੇ ਨੂੰ ਖਿੱਚਣਾ ਨਹੀਂ, ਨਾ ਤਾਂ ਰੇਵ ਨੂੰ ਖਿੱਚਣਾ ਹੈ, ਨਾ ਹੀ ਹੇਠਾਂ ਵਾਲੇ ਕੱਪੜੇ ਨੂੰ ਖਿੱਚਣਾ ਗਲੇ ਨੂੰ। ਤੇ ਬਿਲਕੁਲ ਆਰਾਮ ਦੇ ਨਾਲ ਇਸ ਤਰ੍ਹਾਂ ਫੋਲਡ ਕਰਦੇ ਜਾਣਾ ਗਲੇ ਨੂੰ ਵੀ ਤੇ ਕੱਪੜੇ ਨੂੰ ਵੀ, ਘੁਮਾਉਂਦੇ ਜਾਣਾ। ਠੀਕ ਹੈ, ਇਸੇ ਤਰ੍ਹਾਂ। ਠੀਕ ਹੈ, ਟਰਾਈ ਜ਼ਰੂਰ ਕਰਨਾ ਜੀ ਇਹ ਤਰੀਕਾ, ਤੇ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਨਾ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਵੀ, ਜੇਕਰ ਕੋਈ ਕਮੀ ਰਹਿ ਗਈ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਦੇਖੋ, ਆਪਾਂ ਨੇ ਇੱਥੋਂ ਹੁਣ ਕੱਟ ਲਈ ਤੇ ਇਹਨੂੰ ਆਪਾਂ ਨੇ ਛੋਟੇ ਛੋਟੇ ਕੱਟ ਲਾ ਦੇਣੇ। ਕੱਟ ਲਾਉਣ ਦੇ ਨਾਲ ਕੀ ਹੁੰਦਾ ਕਿ ਸਾਡੀ ਰੇਬ ਜਿਹੜੀ ਬਿਲਕੁਲ ਸਹੀ ਤਰੀਕੇ ਨਾਲ ਬੈਠ ਜਾਂਦੀ ਹੈ। ਧਿਆਨ ਨਾਲ ਕੱਟਣਾ ਹੈ ਤਾਂ ਇਹ ਨਾ ਹੋਵੇ ਕਿ ਤੁਹਾਡਾ ਹੇਠਾਂ ਵਾਲਾ ਕੱਪੜਾ ਨਾਲ ਹੀ ਕਟਿੰਗ ਹੋ ਜੇ। ਸਿਲਾਈ ਤੋਂ ਅੱਗੇ ਨਹੀਂ ਜਾਣਾ, ਥੋੜ੍ਹਾ ਜਿਹਾ ਪਿੱਛੇ ਰਹਿਣਾ। ਆਪਾਂ ਹੁਣ ਕਰਦੇ ਹਾਂ ਇਹਦੀ ਫੋਲਡਿੰਗ। ਇਹ ਦੇਖੋ, ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਫੋਲਡਿੰਗ ਕਰ ਲੈਣੀ ਇਸ ਤਰ੍ਹਾਂ ਕਰਕੇ, ਤੇ ਆਪਾਂ ਨੇ ਇੱਕ ਵਾਰ ਇਹਨੂੰ ਫਿਰ ਇਸ ਤਰ੍ਹਾਂ ਫੋਲਡ ਕਰ ਦੇਣਾ ਤੇ ਹੁਣ ਆਪਾਂ ਲਾਵਾਂਗੇ ਕੋਨੇ ਤੇ ਸਿਲਾਈ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਸਿਲਾਈ ਲਾ ਲੈਣੀ ਤੇ ਇਹਨੂੰ ਐਵੇਂ ਫੋਲਡ ਕਰੀ ਜਾਣਾ ਨਾਲ ਨਾਲ। ਇਸ ਤਰ੍ਹਾਂ ਤੁਸੀਂ ਸਿਲਾਈ ਲਾਓਗੇ ਤਾਂ ਤੁਹਾਡੀ ਬਹੁਤ ਵਧੀਆ ਰੇਬ ਨਿਕਲੇਗੀ। ਠੀਕ ਹੈ, ਆਪਾਂ ਇਸੇ ਤਰ੍ਹਾਂ ਦੇਖੋ ਸਾਰੀ ਰੇਬ ਲਗਾ ਲਈ ਹੈ ਤੇ ਸਾਡਾ ਕਮੀਜ਼ ਸਟਿਚ ਹੋ ਗਿਆ। ਠੀਕ ਹੈ ਜੀ। ਇਹ ਦੇਖੋ, ਆਪਾਂ ਇਸ ਤਰ੍ਹਾਂ ਲੁਪਸ ਬਣਾ ਲਏ ਨੇ। ਇਹ ਆਪਾਂ ਹੁਣ ਲਾਵਾਂਗੇ ਜਿਹੜੇ ਆਪਾਂ ਬਟਨ ਲਾਉਣੇ ਹੁੰਦੇ ਮੋਢੇ ਤੇ। ਠੀਕ ਹੈ, ਇਸ ਤਰ੍ਹਾਂ ਤੁਸੀਂ ਜੋੜ ਦੇਣੇ, ਨਾਲ ਹੀ ਇਹਨਾਂ ਦਾ ਕੰਮ ਕਰ ਲੈਣਾ। ਠੀਕ ਹੈ, ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਦੂਸਰੀ ਸਾਈਡ ਰੱਖਾਂਗੇ। ਇਹ ਦੇਖੋ ਇਸ ਤਰ੍ਹਾਂ। ਠੀਕ ਹੈ ਜੀ, ਇਹ ਦੇਖੋ ਆਪਣਾ ਪੂਰਾ ਕਮੀਜ਼ ਬਣ ਗਿਆ। ਤਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਿੱਧਾ ਕਰਕੇ। ਦੇਖੋ ਜੀ, ਆਪਣਾ ਪੂਰਾ ਕਮੀਜ਼ ਸਟਿਚ ਹੋ ਗਿਆ ਲਾਈਨਿੰਗ ਵਾਲਾ, ਬਹੁਤ ਹੀ ਵਧੀਆ ਬਣਿਆ। ਇਹ ਤਾਂ ਤੁਸੀਂ ਦੱਸੋਗੇ ਜੀ, ਮੈਂ ਤਾਂ ਕਹਿ ਰਹੀ ਹਾਂ ਬਹੁਤ ਵਧੀਆ ਬਣਿਆ, ਤੁਸੀਂ ਦੱਸੋਗੇ ਸਾਡੀ ਵੀਡੀਓ ਨੂੰ ਦੇਖ ਕੇ ਕਮੈਂਟ ਕਰਨਾ ਜ਼ਰੂਰ। ਦੇਖੋ ਬਿਲਕੁਲ ਪ੍ਰੋਪਰ ਦੇਖੋ ਮੋਢੇ ਦੀ ਫਿਟਿੰਗ ਆਈ ਹੈ। ਠੀਕ ਹੈ, ਗਲਾ ਦੇਖੋ ਬਿਲਕੁਲ ਪਲੇਟ ਵੀ ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਹੁਣ ਰਹਿ ਗਈਆਂ ਨੇ ਚਾਕਾਂ, ਘੇਰੇ ਫੋਲਡ ਕਰਨੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਠੀਕ ਹੈ, ਜੇਕਰ ਤੁਸੀਂ ਵੀਡੀਓ ਨੂੰ ਦੇਖੋ ਤਾਂ ਸਕਿਪ ਨਾ ਕਰਨਾ, ਕਿਉਂਕਿ ਆਪਾਂ ਨੇ ਛੋਟੀਆਂ ਛੋਟੀਆਂ ਦੇਖੋ ਕਿੰਨੀਆਂ ਗੱਲਾਂ ਆਪਾਂ ਦੱਸੀਆਂ ਹੋਈਆਂ ਨੇ, ਤੇ ਇਹਨਾਂ ਨੂੰ ਪੂਰੀ ਵੀਡੀਓ ਨੂੰ ਦੇਖਣਾ, ਠੀਕ ਹੈ, ਇੰਜੋਏ ਕਰਨਾ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ ਜੀ। ਓਕੇ ਜੀ, ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ 'ਚ।